ਸਵੇਰ ਦੀ ਬ੍ਰੇਕਿੰਗ, ਜਿਹੜੀ ਕਿ ਪੰਜਾਬ ਦੇ ਗਵਰਨਰ ਦਾ ਕਾਫਲੇ ਦੀ ਗੱਡੀ ਦਾ accident ਹੋਇਆ। ਦੱਸਦੇ ਕਿ ਅੰਮ੍ਰਿਤਸਰ ਦੇ ਵਿੱਚ ਸਰਹੱਦੀ ਪਿੰਡਾਂ ਦੌਰਾ ਕਰ ਰਹੇ ਸਨ, ਜਿੱਥੇ ਕਿ ਗੱਡੀ ਦਾ ਟਾਇਰ ਫਟਣ ਕਰਕੇ ਇਹ ਹਾਦਸਾ ਹੋਇਆ। ਸੋ ਹਾਦਸੇ ਦੇ ਵਿੱਚ ਸੀਆਰਪੀਐਫ ਦੇ ਤਿੰਨ ਜਵਾਨ ਜ਼ਖਮੀ ਹੋਏ ਨੇ। ਤੇ ਇਸ ਵੇਲੇ ਦੀ ਖਬਰ, ਇਸ ਵੇਲੇ ਦੀ ਬ੍ਰੇਕਿੰਗ, ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਵਾਇਆ ਗਿਆ। ਤੇ ਸਰਹੱਦੀ ਜ਼ਿਲ੍ਹਿਆਂ ਦਾ ਦੌਰਾ ਕਰ ਰਹੇ ਸਨ ਗਵਰਨਰ। ਦੱਸਦੇ ਕਿ ਕੱਲ ਪਠਾਨਕੋਟ ਦੌਰੇ ਤੇ ਸੀ, ਜਿੱਥੇ ਕਿ ਪਠਾਨਕੋਟ ਦੇ ਸਰਹੱਦੀ ਪਿੰਡਾਂ ਦੌਰਾ ਕੀਤਾ ਸੀ ਤੇ ਅੱਜ ਅੰਮ੍ਰਿਤਸਰ ਦੇ ਨਾਲ ਲੱਗਦੇ ਸਰਹੱਦੀ ਪਿੰਡਾਂ ਦਾ ਦੌਰਾ ਕਰ ਰਹੇ ਸਨ ਤੇ ਅਚਾਨਕ ਜਿਹੜਾ ਕਿ ਗੱਡੀ ਦਾ ਟਾਇਰ ਫਟਣ ਕਰਕੇ ਹਾਦਸਾ ਹੋਇਆ। ਦੱਸਦੇ ਕਿ ਗੱਡੀ ਦੀ ਸਪੀਡ ਜ਼ਿਆਦਾ ਸੀ, ਜਿਸ ਦੇ ਕਰਕੇ ਟਾਇਰ ਫਟ ਗਿਆ ਤੇ ਇਹ ਹਾਦਸਾ ਹੋਇਆ। ਤੇ ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ, ਜਿੱਥੇ ਕਿ ਉਹਨਾਂ ਦੇ ਗੱਡੀਆਂ ਦੇ ਕਾਫਲੇ ਦਾ accident ਹੋਇਆ। ਸੋ ਤਿੰਨ ਜਿਹੜੇ ਕਿ ਜਵਾਨ ਸੀਆਰਪੀਐਫ ਤੇ ਉਹ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸੋ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਉਹਨਾਂ ਨੂੰ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਸੋ ਗੱਡੀ ਦਾ ਟਾਇਰ ਫਟਣ ਕਰਕੇ ਇਹ ਹਾਦਸਾ ਹੋਇਆ। ਸੋ ਅੰਮ੍ਰਿਤਸਰ ਦੇ ਵਿੱਚ ਸਰਹੱਦੀ ਪਿੰਡਾਂ ਦਾ ਦੌਰਾ ਕਰ ਰਹੇ ਨੇ ਪੰਜਾਬ ਦੇ ਗਵਰਨਰ, ਜਿੱਥੇ ਕਿ ਉਹਨਾਂ ਦੀ ਗੱਡੀਆਂ ਦੇ ਕਾਫਲੇ ਦੀ ਇੱਕ ਗੱਡੀ ਦਾ accident ਹੋ ਗਿਆ, ਟਾਇਰ ਫਟ ਗਿਆ, ਜਿਸ ਦੇ ਕਰਕੇ ਇਸ ਹਾਦਸੇ ਦੇ ਵਿੱਚ ਸੀਆਰਪੀਐਫ ਦੇ ਤਿੰਨ ਜਵਾਨ ਜ਼ਖਮੀ ਹੋਏ ਨੇ ਤੇ ਜਿਨ੍ਹਾਂ ਨੂੰ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਸਰਹੱਦੀ ਜ਼ਿਲ੍ਹਿਆਂ ਦਾ ਦੌਰਾ ਕਰ ਰਹੇ ਨੇ ਗਵਰਨਰ। ਕੱਲ ਪਠਾਨਕੋਟ ਦੇ ਵਿੱਚ ਸਨ, ਸਰਹੱਦੀ ਪਿੰਡਾਂ ਦੌਰਾ ਕਰ ਰਹੇ ਸਨ ਤੇ ਅੱਜ ਅੰਮ੍ਰਿਤਸਰ ਦੇ ਵਿੱਚ ਤਰਨਤਾਰਨ, ਸੋ ਇਹਨਾਂ ਦੇ ਨਾਲ ਲੱਗਦੇ ਸਰਹੱਦੀ ਪਿੰਡਾਂ ਦਾ ਦੌਰਾ ਕਰ ਰਹੇ ਨੇ। ਸੋ ਇਸ ਖਬਰ ਤੇ ਜਗਜੀਤ ਸਿੰਘ ਸਾਡੇ ਨਾਲ ਇੱਕ ਵਾਰ ਫਿਰ ਤੋਂ ਜੁੜ ਚੁੱਕੇ ਨੇ। ਸੋ ਜਗਜੀਤ, ਜਿਹੜਾ ਕਿ ਗੱਡੀ ਦਾ ਟਾਇਰ ਫਟਣ ਕਰਕੇ ਹਾਦਸਾ ਵਾਪਰਿਆ, ਜਿਹੜਾ ਕਿ ਪੰਜਾਬ ਗਵਰਨਰ ਦੇ ਕਾਫਲੇ ਦਾ accident ਹੋਇਆ, ਤਿੰਨ ਜਵਾਨ ਨੇ ਜਿਹੜੇ ਕਿ ਉਹ ਜ਼ਖਮੀ ਹੋਏ ਨੇ, ਜੋ ਕਿ ਉਹਨਾਂ ਨੂੰ ਹਸਪਤਾਲ ਵਿੱਚ ਵੀ ਦਾਖਲ ਕਰਵਾਇਆ ਗਿਆ। ਸੋ ਇਸ ਵੇਲੇ ਉਹਨਾਂ ਦੀ ਕੀ ਸਥਿਤੀ ਹੈ?
ਜੀ ਜੀ ਬਿਲਕੁਲ, ਪਰ ਮੈਂ ਦੱਸਣਾ ਚਾਹੁੰਦਾ ਕਿ ਬਿਲਕੁਲ ਇਸ ਵੇਲੇ ਜ਼ੇਰੇ ਇਲਾਜ ਚੱਲ ਰਹੇ ਨੇ, ਕਿਉਂਕਿ ਜਿਸ ਤਰੀਕੇ ਤਿੰਨਾਂ ਹੀ ਜਿਹੜੇ ਮੁਲਾਜ਼ਮ ਸੀਗੇ ਉਹਨਾਂ ਨੂੰ ਐਡਮਿਟ ਕਰਵਾ ਦਿੱਤਾ ਗਿਆ। ਉਸ ਤੋਂ ਬਾਅਦ 'ਚ ਜਿਹੜਾ ਕਾਫਲਾ ਆ ਉਹ ਜੀਐਨਡੀ ਯਾਨੀ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਪਹੁੰਚ ਚੁੱਕਾ ਵਾ, ਜਿੱਥੇ ਕਿ ਅੱਜ ਕਿਸਾਨਾਂ ਨਾਲ ਹੁਣ ਮੀਟਿੰਗ ਰੱਖੀ ਗਈ ਹੈ। ਜਿਹੜੇ ਤਰਨਤਾਰਨ ਤੋਂ ਜਿਹੜੇ ਕਿਸਾਨ ਆ ਉਹਨਾਂ ਨੂੰ ਵੀ ਇੱਥੇ ਬੁਲਾ ਲਿਆ ਗਿਆ ਤੇ ਇੱਥੇ ਹੀ ਅੱਜ ਜਿਹੜੀ ਇੱਕ ਮੀਟਿੰਗ ਕੀਤੀ ਜਾਣੀ ਹੈ ਜਿਹੜੇ ਕਿਸਾਨਾਂ ਨਾਲ। ਵੱਡੇ ਤੌਰ ਤੇ ਇਸ ਜਿਹੜਾ ਸੰਮੇਲਨ ਸਾਰਾ ਆ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਹੀ ਰੱਖ ਲਿਆ ਗਿਆ। ਜੀ ਪਰਮ।
ਜੀ, ਸੋ ਇਹ ਕਾਫਲੇ ਦੀ ਗੱਡੀ ਦਾ ਜਿਹੜਾ ਕਿ accident ਹੋਇਆ, ਕਿਉਂ ਇਹ ਮਤਲਬ ਜਿਹੜਾ ਕਿ ਹਾਦਸਾ ਵਾਪਰਿਆ, ਜਿਹੜਾ ਗੱਡੀ ਦਾ ਟਾਇਰ ਫਟ ਗਿਆ, ਕੀ ਇਸ ਦਾ ਕਾਰਨ ਰਿਹਾ ਹੋਵੇਗਾ ਤੇ ਹੋਰ ਕੁਝ ਨੁਕਸਾਨ ਇਸ ਦੇ ਵਿੱਚ ਤਾਂ ਨਹੀਂ ਹੋਇਆ?
ਜੀ ਜੀ ਬਿਲਕੁਲ, ਪਰ ਬਿਲਕੁਲ ਮੈਂ ਪਰਮ ਦੱਸਣਾ ਚਾਹੁੰਦਾ ਕਿ ਲਗਾਤਾਰ ਜਿਸ ਤਰੀਕੇ ਨਾਲ ਕਾਫਲਾ ਚੱਲ ਰਿਹਾ ਸੀ ਤੇ ਜ਼ਿਆਦਾ ਗਰਮੀ ਹੋਣ ਦੇ ਕਾਰਨ ਜਿਹੜਾ ਇਹ ਟਾਇਰ ਫਟਿਆ ਗਿਆ, ਫਟ ਚੁੱਕਾ ਵਾ। ਪਰ ਤਕਰੀਬਨ ਹਲੇ ਇਸ ਚੀਜ਼ ਦੀ ਪੁਸ਼ਟੀ ਨਹੀਂ ਹੋਈ ਕਿ ਜ਼ਿਆਦਾ ਗਰਮੀ ਦਾ ਕਾਰਨ ਹੈ ਕਿ ਕੋਈ ਹੋਰ ਵੀ ਕਾਰਨ ਹੋ ਸਕਦਾ ਜਿਹਦੇ ਨਾਲ ਇਹ ਇਹ ਹਾਦਸਾ ਹੋਇਆ। ਪਰ ਇਸ ਵੇਲੇ ਜੇ ਗੱਲ ਕਰੀਏ ਤੇ ਗਵਰਨਰ ਸਾਹਿਬ ਬਿਲਕੁਲ ਓਕੇ ਨੇ, ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਪਰ ਜੇ ਤਿੰਨ ਕਰਮਚਾਰੀਆਂ ਦੀ ਗੱਲ ਕਰੀਏ ਤੇ ਸੀਆਰਪੀਐਫ ਦੇ ਜਿਹੜੇ ਜਵਾਨ ਸੀਗੇ, ਤਿੰਨ ਕਰਮਚਾਰੀਆਂ ਨੂੰ ਜਿਹੜੀ ਆ ਉਹ ਕਿਤੇ ਨਾ ਕਿਤੇ ਗੰਭੀਰ ਸੱਟਾਂ ਲੱਗੀਆਂ ਨੇ, ਉਹਨਾਂ ਨੂੰ ਅੰਮ੍ਰਿਤਸਰ ਦੇ ਇੱਕ ਹਸਪੀਟਲ ਦੇ ਵਿੱਚ ਐਡਮਿਟ ਕਰਵਾ ਦਿੱਤਾ ਗਿਆ। ਜੀ
ਜੀ, ਤੋਂ ਜਿਹੜੇ ਕਿ ਅੰਮ੍ਰਿਤਸਰ ਦੇ ਸਰਹੱਦੀ ਪਿੰਡਾਂ ਦਾ ਵੀ ਦੌਰਾ ਕੀਤਾ ਜਾ ਰਿਹਾ ਤੇ ਹੋਰ ਇਸ ਤੋਂ ਬਾਅਦ ਜਿਹੜਾ ਕਿ ਪੰਜਾਬ ਦੇ ਗਵਰਨਰ ਦਾ ਕੀ ਪ੍ਰੋਗਰਾਮ ਰਹੇਗਾ? ਜੇ ਕਿਸਾਨਾਂ ਦੇ ਨਾਲ ਮੁਲਾਕਾਤ ਕੀਤੀ ਜਾਵੇਗੀ, ਉਸ ਤੋਂ ਬਾਅਦ ਦਾ ਕੀ ਪ੍ਰੋਗਰਾਮ ਹੋ ਰਹੇਗਾ?
ਬਿਲਕੁਲ ਜੀ ਜੀ ਬਿਲਕੁਲ ਬਿਲਕੁਲ ਪਰ ਮੈਂ ਦੱਸਣਾ ਚਾਹੁੰਦਾ ਕਿ ਜਿਸ ਤਰੀਕੇ ਨਾਲ ਅੱਜ ਟਾਈਮ ਰੱਖਿਆ ਗਿਆ ਸੀ, ਹੁਣ ਜਿਹੜਾ ਵੀ ਸਾਰਾ ਹੀ ਇੱਥੇ ਸੰਮੇਲਨ ਹੋਏਗਾ, ਇੱਥੇ ਹੀ ਇੱਕ ਜਿਹੜੀ ਕਿਸਾਨਾਂ ਨਾਲ ਗੱਲਬਾਤ ਹੋਏਗੀ। ਉਸ ਤੋਂ ਬਾਅਦ ਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਇੱਕ ਪੀਸੀ ਰੱਖੀ ਗਈ ਆ ਤੇ ਮੀਡੀਆ ਦੇ ਰੂਬਰੂ ਹੋਣਗੇ ਗਵਰਨਰ ਸਾਹਿਬ। ਉਸ ਤੋਂ ਬਾਅਦ ਵਿੱਚ ਅਗਲਾ ਜਿਹੜਾ ਵਾ ਸਮਾਂ ਦੱਸਿਆ ਜਾਊਗਾ, ਪਰ ਹਾਲੇ ਤੱਕ ਨੈਕਸਟ ਰੂਟ ਦਾ ਹਾਲੇ ਕੁਝ ਨਹੀਂ ਦੱਸਿਆ ਗਿਆ। ਬਸ ਇਹੀ ਦੱਸਿਆ ਗਿਆ ਕਿ ਜਿਹੜੀ ਹੁਣ ਇੱਥੇ ਹੀ ਜਿਹੜੀ ਪੀਸੀ ਹੋਏਗੀ, ਸਾਰਾ ਇੱਥੇ ਮੀਡੀਆ ਨੂੰ ਸੰਬੋਧਨ ਕਰਨਗੇ, ਇੱਥੇ ਹੀ ਆਪਣੇ ਜਿਹੜੇ ਵਿਚਾਰ ਆ ਉਹ ਦੱਸਣਗੇ। ਜੀ।
ਜੀ ਬਿਲਕੁਲ ਜੀ ਜਗਦੀਪ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।